ਤਾਂ ਸਰਕਾਰ ਤੇ ਸਿਹਤ ਵਿਭਾਗ ਦੇ ਖਿਲਾਫ ਅੱਜ ਨਾਅਰੇਬਾਜ਼ੀ ਕੀਤੀ ਗਈ। ਲੰਬੇ ਸਮੇਂ ਤੋਂ ਭਰਤੀ ਕਰਵਾਉਣ ਦੀ ਮੰਗ ਚੁੱਕ ਰਹੇ ਨੇ, ਨਿਯੁਕਤੀ ਪੱਤਰ ਜਾਰੀ ਨਹੀਂ ਹੋ ਰਹੇ, ਨਿਯੁਕਤੀਆਂ ਹੋ ਨਹੀਂ ਰਹੀਆਂ, ਭਰਤੀਆਂ ਹੋ ਨਹੀਂ ਰਹੀਆਂ। ਇਸੇ ਗੱਲ ਦਾ ਰੋਸ, ਇਸੇ ਗੱਲ ਦਾ ਗੁੱਸਾ। ਬੇਰੁਜ਼ਗਾਰ ਅਧਿਆਪਕਾਂ ਦਾ ਅੱਜ ਪ੍ਰਦਰਸ਼ਨ ਚੰਡੀਗੜ੍ਹ ਦੇ ਵਿੱਚ ਵੇਖਣ ਨੂੰ ਮਿਲਿਆ। ਸਰਕਾਰ ਅਤੇ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ, ਸਰਕਾਰ ਦੇ ਖਿਲਾਫ ਰੋਸ ਪ੍ਰਗਟਾਇਆ ਗਿਆ। ਹਾਲਾਂਕਿ ਇਸ ਮੌਕੇ ਵੱਡੇ ਪੱਧਰ ਤੇ ਪੁਲਿਸ ਬਲ ਵੀ ਇੱਥੇ ਮੌਜੂਦ ਰਿਹਾ, ਪਰ ਕਿਸੇ ਢੰਗ ਦੀ ਕੋਈ ਧੱਕਾ ਮੁੱਕੀ ਅੱਜ ਵੇਖਣ ਨੂੰ ਨਹੀਂ ਮਿਲੀ। ਚੰਡੀਗੜ੍ਹ 'ਚ ਈਟੀਟੀ ਕਾਡਰ 5994 ਤੇ 2364 ਯੂਨੀਅਨ ਦਾ ਇਹ ਤਿੱਖਾ ਪ੍ਰਦਰਸ਼ਨ, ਬੇਰੁਜ਼ਗਾਰ ਅਧਿਆਪਕਾਂ ਵੱਲੋਂ ਡੀਪੀਆਈ ਦਫ਼ਤਰ ਦਾ ਘਿਰਾਓ ਕੀਤਾ ਗਿਆ।
ਭੁੱਖੇ ਮਾਰਤਾ ਹਾਏ ਹਾਏ, ਚੱਕਰ ਚਲਾਤਾ ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਸੜਕਾਂ ਤੇ ਰੋਲਤਾ ਹਾਏ ਹਾਏ, ਭੁੱਖੇ ਮਾਰਤਾ ਹਾਏ ਹਾਏ।
ਜੇ ਉਹ ਰੂਲ ਐਂਡ ਰੈਗੂਲੇਸ਼ਨ ਅਸੀਂ ਦੱਸਣ ਲੱਗ ਜਾਈਏ ਨਾ, ਤੁਸੀਂ ਆਰਾਮ ਨਾਲ ਸਾਨੂੰ ਅੰਦਰ ਜਾਣ ਦੋਗੇ। ਅਸਲ ਦੇ ਵਿੱਚ ਕਹਿੰਦੇ ਹੁੰਦੇ ਨਾ, ਮਨੁੱਖ ਦੇ ਮਨੁੱਖ ਹੀ ਕੰਮ ਆਉਂਦਾ ਹੁੰਦਾ ਹੈ ਤੇ ਪਤਾ ਨਹੀਂ ਲੱਗਣਾ ਕਿਹਦੀ ਜ਼ਰੂਰਤ ਕਿੱਥੇ।
ਈਟੀਟੀ 2364 ਪਲੱਸ ਈਟੀਟੀ 5994 ਸਾਂਝਾ ਮੋਰਚਾ ਵੱਲੋਂ ਅੱਜ ਜਿਹੜੇ ਸੰਘਰਸ਼ ਦਾ ਜਿਹੜਾ ਬਿਗਲ ਵਜਾਇਆ ਜੀ। ਸੰਘਰਸ਼ ਉਹੀ ਹੈ ਜੀ ਕਿ ਈਟੀਟੀ 2364 ਦੀ ਹੈ ਜਿਹੜੀ ਸਟੇਸ਼ਨ ਚੋਇਸ ਇਹਨਾਂ ਦੀ ਵੀ ਹੋ ਚੁੱਕੀ ਹੈਗੀ, 5994 ਦੀ ਵੀ ਹੋ ਚੁੱਕੀ ਹੈ, ਪਰ ਸਰਕਾਰ ਨੇ, ਡਿਪਾਰਟਮੈਂਟ ਨੇ ਕੋਝੀਆਂ ਚਾਲਾਂ ਕਰਕੇ ਜੀ, ਚੋਰ ਮੋਰੀਆਂ ਛੱਡ ਛੱਡ ਕੇ ਜੀ, ਇੱਕ ਵਾਰੀ ਫੇਰ ਹੈਗਾ ਕਹਿੰਦੇ ਵੀ ਹਜੇ ਤੁਹਾਨੂੰ ਜੁਆਇਨ ਨਹੀਂ ਕਰਵਾ ਸਕਦੇ, ਸਾਨੂੰ ਥੋੜਾ ਸਮਾਂ ਲੱਗਣਾ। ਸਮਾਂ ਨਹੀਂ ਪਤਾ ਕਿੰਨਾ ਕੁ ਲੱਗਣਾ ਜੀ। ਪਿਛਲੇ 5 ਸਾਲਾਂ ਤੋਂ 2364 ਭਰਤੀ ਰੁਲਦੀ ਆ ਰਹੀ ਹੈ ਜੀ, 2020 ਚ ਆਈ ਸੀਗੀ, ਪਿਛਲੇ 3 ਸਾਲਾਂ ਤੋਂ 5994 ਰੁਲਦੀ ਆ ਰਹੀ ਹੈ ਜੀ। ਸਰਕਾਰ ਨੂੰ 3 ਸਾਲ ਹੋ ਗਿਆ ਇਹਨੂੰ ਜੀ, ਸਰਕਾਰ ਨੇ ਕੋਈ ਮਤਲਬ ਬਹੁਤਾ ਇਹ ਤੇ ਦੋਨਾਂ ਭਰਤੀਆਂ ਤੇ ਵਰਕ ਨਹੀਂ ਕੀਤਾ ਜੀ।
ਜਿਹੜੇ ਸਾਨੂੰ ਸਟੇਸ਼ਨ ਅਲਾਟਮੈਂਟ ਹੋਊਗੀ ਜ਼ਿਲ੍ਹੇ ਦੀ, ਸੰਬੰਧਿਤ ਜ਼ਿਲ੍ਹੇ ਦੇ ਡੀਓ ਕੋਲ ਜਾ ਕੇ ਅਸੀਂ ਜੁਆਇਨਿੰਗ ਲੈਟਰ ਲੈ ਕੇ ਆਪੋ ਆਪਣੇ ਸਕੂਲਾਂ 'ਚ ਪਹੁੰਚੀਏ। ਹਜ਼ਾਰਾਂ ਵਾਰ ਜੀ, ਇੱਕ ਅੱਧੀ ਨਹੀਂ, 100 ਨਹੀਂ, ਹਜ਼ਾਰ, ਪਰ ਕੋਈ ਵੀ ਸਵਾਦ ਵਾਲੀ ਗੱਲ ਨਹੀਂ। ਬਸ ਉਹ ਜਿਹੜੀ ਆਕੜ ਆ, ਹੈਂਕੜ ਆ, ਉਹ ਸਿੱਖਿਆ ਮੰਤਰੀ ਸਾਹਿਬ ਦੇ ਪੱਲੇ ਆ, ਕੱਲੀ ਆਕੜ ਆ, ਹੋਰ ਕੁਝ ਨਹੀਂ ਹੈਗਾ। ਸਾਨੂੰ ਇੱਥੋਂ ਸਕੂਲ ਦੇ ਕੇ ਸਾਡੀ ਸਟੇਸ਼ਨ ਚੁਆਇਸ ਹੋ ਚੁੱਕੀ ਆ। ਸਾਡੇ ਕੋਲ ਇਹਨਾਂ ਨੇ ਸਕੂਲ ਪੁੱਛ ਲਏ ਵੀ ਤੁਹਾਨੂੰ ਸਕੂਲ ਕਿਹੜਾ ਕਿਹੜਾ ਚਾਹੀਦਾ। ਸਕੂਲ ਅਲਾਟਮੈਂਟ ਕਰਨਾ ਇਹਨਾਂ ਨੇ ਸਾਨੂੰ। ਸਾਨੂੰ ਇੱਥੋਂ ਸਕੂਲ ਅਲਾਟਮੈਂਟ ਕਰਕੇ ਭੇਜਣ ਤਾਂ ਸਿੱਧਾ ਅਸੀਂ ਡੀਓ ਦਫ਼ਤਰ ਜਾਈਏ, ਸੰਬੰਧਿਤ ਡੀਓ ਦਫ਼ਤਰ। ਜਿਹੜੇ ਸਾਨੂੰ ਸਟੇਸ਼ਨ ਅਲਾਟਮੈਂਟ ਹੋਊਗੀ ਜ਼ਿਲ੍ਹੇ ਦੀ, ਸੰਬੰਧਿਤ ਜ਼ਿਲ੍ਹੇ ਦੇ ਡੀਓ ਕੋਲ ਜਾ ਕੇ ਅਸੀਂ ਜੁਆਇਨਿੰਗ ਲੈਟਰ ਲੈ ਕੇ ਆਪੋ ਆਪਣੇ ਸਕੂਲਾਂ 'ਚ ਪਹੁੰਚੀਏ।